ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਕਹਿੰਦੇ ਬਹੁਤ ਬਿਮਾਰ ਹੋ ਚੁੱਕੇ ਨੇ। ਬਹੁਤ ਵੱਡੀ ਸੇਵਾ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦੀ ਕੀਤੀ ਹੈ, ਹੜ੍ਹਾਂ ਦੇ ਦੌਰਾਨ ਦਿਨ ਰਾਤ ਮਿਹਨਤ ਕੀਤੀ ਹੈ, ਕਰੋੜਾਂ ਹੀ ਰੁਪਏ ਦੇ ਫੰਡ ਆ ਜਿਹੜੇ ਦਿੱਤੇ ਗਏ ਨੇ ਲੋਕਾਂ ਦੀ ਸਹਾਇਤਾ ਲਈ। ਦਿਨ ਰਾਤ ਇੱਕ ਕਰ ਦਿੱਤੀ ਹੈ ਪਿਛਲੇ 3 ਸਾਲਾਂ ਤੋਂ ਭਗਵੰਤ ਮਾਨ ਸਾਹਿਬ ਨੇ, ਕਿ ਮਤਲਬ ਕਿਸੇ ਟਾਈਮ ਖਾਣਾ ਖਾਂਦੇ ਵੀ ਤੱਕ ਨਹੀਂ, ਕਿ ਰੋਟੀ ਖਾਣ ਦਾ ਟਾਈਮ ਟੂਮ ਨਹੀਂ ਮਿਲਦਾ ਕਈ ਵਾਰ, ਮਤਲਬ ਇੰਨੀ ਜ਼ਿਆਦਾ ਸੇਵਾ ਦੇ ਵਿੱਚ ਰੁੱਝੇ ਹੋਏ ਆ ਸੀਐਮ ਭਗਵੰਤ ਮਾਨ। ਕੱਲ੍ਹ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਮਦਦ ਦੇ ਲਈ ਅੱਗੇ ਆਏ ਕਿ ਸਾਨੂੰ ਅਫਸੋਸ ਆ, ਕਹਿੰਦੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਮਤਲਬ ਇਹਨਾਂ ਨੂੰ ਹੁਣ ਯਾਦ ਆ ਚੁੱਕੀ ਆ। ਦੂਜੇ ਪਾਸੇ ਸੂਤਰਾਂ ਤੋਂ ਇਹ ਵੀ ਖਬਰ ਜਿਹੜੀ ਮਿਲ ਰਹੀ ਹੈ ਕਿ ਸ਼ਰਾਬ ਘੁਟਾਲੇ ਦੀ ਅਸਲ ਦੇ ਵਿੱਚ ਤਰੀਕ ਸੀ ਕਿ ਉੱਧਰੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਨੂੰ ਪੰਜਾਬ ਯਾਦ ਆ ਗਿਆ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਘਰਾਂ ਦੇ ਘਰ ਢਹਿ ਚੁੱਕੇ ਨੇ, ਕਿੰਨੇ ਹੀ ਪਸ਼ੂ, ਬਹੁਤ ਸਾਰਾ ਨੁਕਸਾਨ ਆ ਪੰਜਾਬ ਦੇ ਲੋਕਾਂ ਦਾ ਹੋ ਚੁੱਕਿਆ। ਛੁੱਟੀ ਲੈਣ ਦੇ ਮਾਰੇ ਨੇ ਕਿ ਸਾਨੂੰ ਤਰੀਕ 'ਤੇ ਨਾ ਜਾਣਾ ਪੈ ਜੇ, ਕਿ ਜਾਣ ਬੁੱਝ ਕੇ ਉੱਧਰੋਂ ਛੁੱਟੀ ਲੈਣ ਦੇ ਮਾਰੇ ਪੰਜਾਬ ਦੇ ਵਿੱਚ ਲੋਕਾਂ ਦਾ ਹਾਲ ਚਾਲ ਜਾਣਨ ਲਈ ਪੁੱਜ ਗਏ ਨੇ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ। ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਹੈਗੇ ਵੀ ਨੇ। ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਨੇ ਬਹੁਤ ਜ਼ਿਆਦਾ ਕੰਮ ਕਰ ਲਿਆ ਆਹ 4-5 ਦਿਨ ਦਾ, ਕਹਿੰਦੇ ਹੜ੍ਹਾਂ ਕਰਕੇ ਉਹਨਾਂ ਨੇ ਰੋਟੀ ਖਾਣ ਦਾ ਟਾਈਮ ਨਹੀਂ ਮਿਲਿਆ, ਢਿੱਲੇ ਹੋ ਗਏ, ਡਰਿੱਪਾਂ ਲੱਗ ਰਹੀਆਂ ਨੇ, ਟਰੀਟਮੈਂਟ ਉਹਨਾਂ ਦਾ ਚੱਲ ਰਿਹਾ। ਅਤੇ ਕੇਜਰੀਵਾਲ ਸਾਹਿਬ ਕਹਿੰਦੇ ਬਈ ਮੈਂ ਬੇਨਤੀ ਕੀਤੀ ਹੈ ਭਗਵੰਤ ਮਾਨ ਨੂੰ ਕਿ ਤੁਸੀਂ ਰੈਸਟ ਕਰੋ 2-4 ਦਿਨ, ਅਸੀਂ ਓਨਾ ਚਿਰ ਅਸੀਂ ਜਾ ਕੇ ਸੇਵਾ ਕਰਨੀ ਆ, ਸਾਨੂੰ ਵੀ ਸੇਵਾ ਕਰ ਲੈਣ ਦਿਓ। ਦੱਸ ਮੁੱਖ ਮੰਤਰੀ ਤਾਂ ਅਸਲ ਦੇ ਵਿੱਚ ਹੁਣ ਭਗਵੰਤ ਮਾਨ ਨੂੰ ਲੋਕ ਮੰਨਣ ਜਾਂ ਕੇਜਰੀਵਾਲ ਨੂੰ ਮੰਨਣ, ਕਿ ਭਗਵੰਤ ਮਾਨ ਨੇ ਵੀ ਪਿਛਲੇ 3 ਸਾਲਾਂ ਤੋਂ ਲਗਾਤਾਰ ਸੇਵਾ ਕਰ ਰਹੀ ਹੈ। ਕਿਹਦੇ ਆਧਾਰ 'ਤੇ ਸੇਵਾ ਚੱਲ ਰਹੀ ਹੈ ਪੰਜਾਬ ਦੀ? ਕੇਜਰੀਵਾਲ ਦੇ। ਇਹ ਵੀ ਲੋਕਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਸੇਵਾ ਹੁਣ ਚੱਲ ਰਹੀ ਹੈ। ਕਿ ਸ਼ਰਾਬ ਘੁਟਾਲੇ ਤੋਂ ਬਚਣ ਦੇ ਲਈ ਇੱਧਰ ਭੱਜਿਆ, ਇਹ ਕੀ ਤਰੀਕ ਸੀ। ਕੁਝ ਕੁ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਜਿਹੜੀ ਸੇਵਾ ਜਾ ਰਹੀ ਹੈ ਕਿ ਫੰਡ ਸੀਐਮ ਫੰਡ ਹਾਊਸ ਦੇ ਵਿੱਚ ਕਿਹੜਾ ਅਕਾਊਂਟ ਨੰਬਰ ਦਿੱਤਾ, ਜਿਹੜੀ ਉਹਦੇ ਵਿੱਚ ਸੇਵਾ ਜਾ ਰਹੀ ਹੈ, ਕਿ ਉਹ ਸੇਵਾ ਅਸਲ ਦੇ ਵਿੱਚ ਹੜ੍ਹ ਪੀੜਤਾਂ ਦੇ ਲੱਗੂਗੀ ਕਿ ਨਹੀਂ ਲੱਗੂਗੀ? ਕਿਉਂਕਿ ਹੜ੍ਹ ਪੀੜਤਾਂ ਦੇ ਲਈ ਸਾਰਾ ਪੰਜਾਬ ਕੀ, ਬਹੁਤ ਸਾਰੇ ਸਿੰਗਰ, ਬਹੁਤ ਸਾਰੇ ਐਕਟਰ, ਮਤਲਬ ਸਾਰੇ ਪੰਜਾਬ ਦੇ ਨਾਲ ਇਕਜੁੱਟ ਹੋ ਕੇ ਖੜ੍ਹੇ ਨੇ, ਕਿ ਬਹੁਤ ਸਾਰਾ ਰਾਸ਼ਨ ਵੀ ਆ ਚੁੱਕਿਆ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਲੋੜੀਂਦੀ ਚੀਜ਼ ਚਾਹੀਦੀ ਹੈ ਉਹ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਪਹੁੰਚਾਈ ਜਾ ਰਹੀ ਆ। ਮਤਲਬ ਜਿਹੜੀ ਵੀ ਚੀਜ਼ ਉਹਨਾਂ ਨੂੰ ਚਾਹੀਦੀ ਆ, ਉਹ ਉੱਥੇ ਦੁੱਗਣੀ ਤਿੱਗਣੀ ਪਹੁੰਚੀ ਹੋਈ ਹੈ। ਕਿ ਜਿਹੜਾ ਸੀਐਮ ਫੰਡ ਹਾਊਸ ਦੇ ਵਿੱਚ ਪੈਸਾ ਜਾ ਰਿਹਾ, ਉਹ ਫਿਰ ਕਿਸ ਕੰਮ ਆਊਗਾ? ਇਹ ਵੀ ਇੱਕ ਸੋਚਣ ਵਾਲਾ ਵਿਸ਼ਾ ਹੈ। ਔਰ ਦੂਜਾ ਫੇਕ ਅਕਾਊਂਟ ਪਤਾ ਨਹੀਂ ਕੀ ਹੈ, ਨਾਲ ਦੀ ਨਾਲ ਹੀ ਬਹੁਤ ਸਾਰੇ ਲੋਕ ਜਿਹੜੇ ਬੈਠੇ ਨੇ ਫੇਕ ਅਕਾਊਂਟ ਦੀ ਬਣਾ ਲੈਂਦੇ ਨੇ। ਕਿ ਅਗਰ ਤੁਹਾਡੇ ਕੋਲ ਵੀ ਕਿਸੇ ਤਰ੍ਹਾਂ ਦਾ ਫੇਕ ਅਕਾਊਂਟ ਕੋਈ ਮੈਸੇਜ ਤੁਹਾਡੇ ਕੋਲ ਆਉਂਦਾ ਕਿ ਤੁਸੀਂ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਮਦਦ ਕਰਨਾ ਚਾਹੁੰਦੇ ਹੋ, 100, 50, 200, 500, 1000, ਜਿੰਨੀ ਤੁਹਾਡੀ ਇੱਛਾ, ਕਿ ਇਸ ਤਰ੍ਹਾਂ ਦੇ ਮੈਸੇਜ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੋ ਕਿ ਫਰੋਡ ਵੀ ਬਹੁਤ ਜ਼ਿਆਦਾ ਨਾਲ ਦੀ ਨਾਲ ਹੀ ਕੋਈ ਚੰਗੀ ਮਤਲਬ ਕਿਤੇ ਵੀ ਕੋਈ ਦੁਵਿਧਾ ਆਉਂਦੀ ਹੈ ਪੰਜਾਬ ਦੇ ਕਿ ਹੋਰ ਕਿਤੇ ਪਾਸੇ ਵੀ ਲਾ ਲਓ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਨਾਜ਼ੁਕ ਸਥਿਤੀ ਆਉਂਦੀ ਹੈ ਤਾਂ ਉਹਦਾ ਇੱਕ ਪੱਖ ਗਲਤ ਵਾਲਾ ਨਾਲ ਦੀ ਨਾਲ ਤਿਆਰ ਹੋ ਜਾਂਦਾ।
ਹੁਣ ਇਸੇ ਲਈ ਫੰਡ ਵਾਸਤੇ ਵੀ ਬਹੁਤ ਸਾਰੀਆਂ ਜਿਹੜੇ ਸਾਈਟਾਂ ਕਹਿੰਦੇ ਬਣਾਈਆਂ ਜਾ ਰਹੀਆਂ ਨੇ ਕਿ ਫੰਡ ਲੈਣ ਦੇ ਮਾਰੇ ਨੇ ਕਿ ਅਕਾਊਂਟ ਖਾਲੀ ਕਰ ਦੇਣਗੇ, ਕਿ ਤੁਹਾਡੇ ਕੋਲੇ ਕੋਈ ਫੋਨ ਵੀ ਆ ਰਿਹਾ, ਕੋਈ WhatsApp 'ਤੇ ਜਾਂ ਕੋਈ ਟੈਕਸਟ ਮੈਸੇਜ ਤੁਹਾਡੇ ਕੋਲੇ ਆ ਰਿਹਾ ਕਿ ਹੜ੍ਹ ਪੀੜਤਾਂ ਪਰਿਵਾਰਾਂ ਦੇ ਲਈ ਤੁਸੀਂ ਜਾਂ CM fund ਦੇ ਵਿੱਚ ਤੁਸੀਂ ਆਪਦਾ 50, 100 ਜਿੰਨੀ ਵੀ ਤੁਹਾਡੀ ਇੱਛਾ ਕਿ ਉਹ ਉਹਨਾਂ ਤੁਸੀਂ ਸਹਿਯੋਗ ਕਰ ਸਕਦੇ ਹੋ। ਉਸ ਚੀਜ਼ ਤੋਂ ਵੀ ਬਚਣ ਦੀ ਕੋਸ਼ਿਸ਼ ਕਰੋ। ਪੰਜਾਬ ਦੇ ਹੜ੍ਹ ਆ ਜਿਹੜੇ ਹੁਣ ਮਤਲਬ ਥੋੜ੍ਹੇ ਹਾਲਾਤ ਨੇ ਜਿਹੜੇ ਅੱਗੇ ਨਾਲੋਂ ਘੱਟ ਹੋ ਗਏ ਨੇ ਅਤੇ ਪੰਜਾਬ ਫਿਰ ਦੁਬਾਰਾ ਫਿਰ ਤਰੱਕੀਆਂ ਦੇ ਰਾਹ 'ਤੇ ਆਊਗਾ। ਮਿਹਨਤਕਸ਼ ਲੋਕ ਨੇ ਪੰਜਾਬ ਦੇ, ਮਿਹਨਤ ਤੋਂ ਕਦੇ ਭੱਜਦੇ ਨਹੀਂ। ਪਰ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਸ਼ਾਇਦ ਵੋਟਾਂ ਜਦੋਂ ਆਉਣਗੀਆਂ 2027 ਦੀਆਂ, ਹੁਣ ਫਰਵਰੀ ਤੋਂ ਬਾਅਦ ਜਾਣਗੇ ਕਿ ਅਸੀਂ ਹੜ੍ਹ ਪੀੜਤਾਂ ਦੇ ਲਈ ਅਸੀਂ ਇੰਨੇ ਕਰੋੜ ਰੁਪਇਆ ਲਾ ਦਿੱਤਾ, ਉਹ ਫਲੈਕਸਾਂ ਹਜੇ ਲੱਗਣਗੀਆਂ ਕਿਉਂਕਿ ਹਜੇ ਇੱਧਰੋਂ ਵੇਹਲ ਨਹੀਂ ਮਿਲੀ। ਕੇਜਰੀਵਾਲ ਅਤੇ ਭਗਵੰਤ ਮਾਨ, manishsisodia, ਇਹਨਾਂ ਦੀਆਂ ਵੱਡੀਆਂ ਵੱਡੀਆਂ ਫਲੈਕਸਾਂ ਹਜੇ ਲੱਗਣਗੀਆਂ ਕਿ ਅਸੀਂ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਅਸੀਂ ਇੰਨਾ ਰੁਪਈਆ, ਇੰਨੇ ਕਰੋੜ ਰੁਪਈਆ ਅਸੀਂ ਖਰਚ ਦਿੱਤਾ, ਉਹ ਫਲੈਕਸਾਂ ਹਜੇ ਲੱਗਣੀਆਂ ਬਾਕੀ ਨੇ।